जन्म तरीक उन्नीस सौ तिरानवे हाईट्यू फनपुर इंच मानसा पढ़ाई डिग्री बीटैक इलेक्ट्रिकसी यू चंडीगढ़ डिप्लोमा इलेक्ट्रॉनिक काम मोहाली ऑनलाइन जमीन शेखड़ परिवार मैंबर पिता गवर्नमेंट जॉब तो रिटायरमेंट सठ हज़ार प्रति महीना दो भैन मैरिट एक ऑस्ट्रेलिया एक पंजाब एक भ्रा ਕੁਟਕਾਰ ਪੀਆਰ 언ਮੈਰਿਡ ਮੰਗ ਅਵੇਦੀਆ ਪਰਵਾਰ ਤੋਂ ਪੜੀ ਲਿਖੀ ਲੜਕੀ ਸਮਝਦਾਰ ਨਰਮ ਸੁਰੀਪ ਸੁਆਦੀ ਹੋਵੇ ਇਹਨਾਂ ਦਾ ਮੋਬਾਈਲ ਨੰਬਰ 98460772 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਸੋਨਾ ਸੁਨਕਾ ਲੜਕਾ ਅੰਗਲੈਂਡ ਸਿਟੀਜ਼ਨ ਉਮਰ 31 ਸਾਲ ਹਾਈਟ 5 ਫੁੱਟ 9 ਇੰਚ ਏਰੀਆ ਕਪੂਟਲਾ ਕਾਸਟ 2 ਯਰਸਿਕ ਪੜਾਈ ਬੀਐਸਸੀ ਜ਼ਮੀਨ 12 ਕਿੱਲੇ ਲੜਕੇ ਦੀ ਵਧੀਆ ਜੌਬ ਪਰਿਵਾਰ ਮੈਂਬਰ ਮਾਤਾ ਪਿਤਾ ਇਕਪਰਾ ਸਾਰੇ ਅੰਗਲੈਂਡ ਵਿੱਚ ਸੈਟਲ ਨੇ ਸਾਰਾ ਪਰਿਵਾਰ ਅੰਮਰਤਾਰੀ ਵਧੀਆ ਪਰਿਵਾਰ ਤੋਂ ਸੋਨੀ ਇਸ ਨੱਕੀ ਤੇ ਕਰੇਲੂ ਤੇ ਅਮਰਤਾਰੀ ਲੜਕੀ ਦੀ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ +44 9868680390 ਤੁਸੀਂ ਪ੍ਰਵਾਹ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਮੈਰਿਜ ਵਿਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ ਨਾਮ ਉਸ ਸਿੰਗਲ ਲੜਕਾ ਆਸਟ੍ਰੇਲੀਆ ਪੀਆਰ ਜਨਮ ਦੀ 31 10 1993 ਹਾਈਟ 6 ਫੁੱਟ 2 ਇੰਚ ਕਾਸਟ 6 ਯਰ ਸਿਕਰ ਇਹ ਰਿਹਾ ਲੁਧਿਆਣਾ ਪੜਾਈ ਐਡਵਾਂਸ ਡਿਪਲੋਮਾ ਮੈਕੈਨੀਕਲ ਇੰਜੀਨੀਅਰ ਜੀਐਨਈ ਕਾਲਜ ਲੁਧਿਆਣਾ ਆਸਟ੍ਰੇਲੀਆ ਤੋਂ ਇਹਨੇ ਪੜਾਈ ਕੀਤੀ ਐਡਵਾਂਸ ਡਿਪਲੋਮਾ ਬਿਜ਼ਨਸ ਡਿਪਲੋਮਾ ਇਨ ਬਿਜ਼ਨਸ ਮੈਨੇਜਮੈਂਟ ਹੈ ਆਮੋਲ ਟ੍ਰੈਕਿੰਗ ਪਰਿਵਾਰ ਮੈਂਬਰ ਮਾਤਾ ਪਿਤਾ ਆਸਟ੍ਰੇਲੀਆ ਮਹਾਂਗਵਦੀਆ ਪਰਵਾਰ ਤੋਂ ਸਿੰਪਲ ਤੇ ਪੜੀ ਲਿਖੀ ਲੜਕੀ ਦੀ ਲੋੜ ਹੈ ਇਹਨਾਂ ਦੀ ਕੋਈ ਮੰਗ ਨਹੀਂ ਇਹਨਾਂ ਦਾ ਮੋਬਾਈਲ ਨੰਬਰ 90569 13700 33 ਤੁਸੀਂ ਪਰਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਨਾਮ ਸਿੰਘ ਜਰਨ ਤੇ 1980 ইংল্যান্ড ਜੰਪਲ ਏਰੀਆ ਉਸ਼ਿਆਰਪੁਰ ਕਾਸਟ ਯੂ ਜਰਸੀ ਕਗੋਤ ਸਿੱਧੂ ਕਾਮ ਬੈਂਕ ਮੈਨੇਜਰ ਲੜਕੇ ਦਾ ਤਲਾਕ ਹੋਇਆ ਮੰਗ ਵਧੀਆ ਪਰਵਾਰ ਤੋਂ ਪੜੀ ਲਿਖੀ ਅਨਮੈਰਿਡ ਲੜਕੀ ਦੀ ਲੋੜ ਹੈ ਲੜਕੀ ਦੀ ਉਮਰ ਲਗਤੀ 234 ਸਾਲ ਦੀ ਹੋਵੇ ਜਵਾਬਾ ਏਰੀਆ ਅਮਰਸਰ ਲੁਧਿਆਨੇ ਨੂਪੈਲ ਇਹਨਾਂ ਦਾ ਮੋਬਾਈਲ ਨੰਬਰ +447480573241 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਹਾਸ਼ ਬਰਮ ਜਨਮ ਤਰੀਕ 25/1986 ਜੰਕ ਟਾਈਮ 2:30 AM ਹਾਈਟ 5 ਫੁੱਟ 10 ਇੰਚ ਪੜਾਈ +2 ਏਰੀਆ ਲੁਧਿਆਣਾ ਕਾਸਟ ਵਗੈ ਕਮ ਆਪਣਾ ਬਿਜ਼ਨਸ ਮੰਗ ਅਵਰੀਆ ਪਰਵਾਰ ਤੋਂ ਘਰੇਲੂ ਲੜਕੀ ਦੀ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ 99145 39133 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਨਾਮ ਸਿੰਘ ਜਨਮਤ 14 ਅਪ੍ਰੈਲ 1995 ਹਾਈ ਡੋ ਸ਼ੇਫੁੱਡ ਕਾਸਟ ਯਰ ਸੇਕ ਕਪੜਾਈ ਪਲਸ 2 ਕਾਮ ਡੈਰੀ ਫਾਰਮ ਜ਼ਮੀਨ 5 ਕਿਲੇ 2 ਕਰਨਾਲ ਏਰੀਆ ਲਾਡਾ ਮਾਨਸਾ ਪਰਿਵਾਰ ਮੈਂਬਰ 2 ਫੈਨਾ ਮੈਰਿਡ ਮੰਗ ਵਧਿਆ ਪਰਿਵਾਰ ਤੋਂ ਪੜੀ ਲਿਖੀ ਸੋਨੇ ਸੁਨੱਕੀ ਕਰੇਲੂ ਲੜਕੀ ਦੀ ਲੋੜ ਹੈ ਇਹਨਾਂ ਦੀ ਕੋਈ ਮੰਗ ਨਹੀਂ ਇਹਨਾਂ ਦਾ ਮੋਬਾਈਲ ਨੰਬਰ 9840 13742 ਤੁਸੀਂ ਪ੍ਰਵਾਹ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਸਿੰਘ ਲੜਕਾ ਕੈਨੇਡਾ ਪੀਆਰ ਜਨਮ ਤਰੀਕ 1994 ਹਾਈਟ 6 ਫੁੱਟ 1 ਇੰਚ ਪੜਾਈ ਜੀ ਐਨ ਐਮ ਨਰਸਿੰਗ ਕਾਮਾ ਰਜਿਸਟਰਡ ਨਰਸ ਕੈਨੇਡਾ ਜ਼ਮੀਨ 12 ਏਕੜ ਕਾਸਟ 1 6 ਸਿਕਾ ਏਰੀਆ ਫਾਜ਼ਲ ਦਾ ਪਰਿਵਾਰ ਮੈਂਬਰ ਪਿਤਾ ਮਾਤਾ ਇੱਕ ਪ੍ਰਾ ਮੈਰਿਡ ਸਰਕਾਰੀ ਨੌਕਰੀ ਕਰਦਾ ਦੋ ਭੈਣਾਂ ਮੈਰਿਡ ਇੱਕ ਕੈਨੇਡਾ ਪੀਆਰ ਲੜਕਾ ਹੁਣ ਪੰਜਾਬ ਆਇਆ ਹੋਇਆ ਮੰ ਰੈਡੀਆ ਪਰਿਵਾਰ ਤੋਂ ਪੜੇ ਲਿਖੇ ਲੜਕੀ ਸੋਹਣੀ ਸੁਨੱਖੀ ਤੇ ਲੜਕੀ ਦੀ ਹਾਈਟ 5 ਫੁੱਟ 5 ਇੰਚ ਹੋਵੇ ਲੜਕੀ ਕਨੇਡਾ ਪੀਆਰ ਵਰਕ ਪਰਮਿਟ ਕੀ ਹੋਵੇ ਜਰਸੀ ਕੁ ਪਰਵਾਰ ਹੀ ਸੰਪਰਕ ਕਰਨ ਇਹਨਾਂ ਦਾ ਮੋਬਾਈਲ ਨੰਬਰ 9501375675 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਸਿੰਘ ਲੜਕਾ ਕੈਨੇਡਾ ਜਨਮ ਤਰੀਕ 3/9/1995 ਹਾਈਟ 5 ਫੁੱਟ ਕਾਸਟ ਜਰਸੀਖਮ ਏਰੀਆ ਲੁਧਿਆਣਾ ਨੇੜੇ ਚਿਕਰੌਂ ਪੜ੍ਹਾਈ ਗ੍ਰੈਜੂਏਸ਼ਨ ਕੰਮ ਕੈਨੇਡਾ ਵਰਕ ਪਰਮਿਟ ਪਰਵਾਰ ਮੈਂਬਰ ਇੱਕ ਭੈਣ ਇੱਕ ਭਰਾ ਮੈਰਿਡ ਮੰਗ ਵਿਧਿਆ ਪਰਵਾਰ ਤੋਂ ਪੜੀ ਲਿਖੀ ਲੜਕੀ ਦੀ ਲੋੜ ਹੈ ਲੜਕੀ ਕਨੇਡਾ ਪੀਆ ਜਾਂ ਸਿਟੀਜ਼ਨ ਹੋਵੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰੋ ਨੀਨਾ ਦਾ ਮੋਬਾਈਲ ਨੰਬਰ 9881 66367 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਸਿੰਘ ਲੜਕਾ ਦੁਬਈ ਜਨਮਤੀ 1995 ਹਾਈਟ 5 ਫੁੱਟ 5 ਇੰਚ ਕਾਸਟ 2 ਇਅਰਸਿਕ ਗੋਤ ਗੇਲ ਏਰੀਆ ਫਲੋਰਿਡ ਪਰ ਕਮ ਕਰਾਲਾ ਡਰਾਈਵ ਦੁਬਈ ਜ਼ਮੀਨ 1 ਕਿਲਾ ਆਪਣਾ ਕਾਰ ਸ਼ੇਅਰ ਮਾਲੇ ਦੇ ਵਿੱਚ ਮੰਗ ਅਵਧੀਆ ਪਰਵਾਰ ਤੋਂ ਪੜੀ ਲਿਖੀ ਲੜਕੀ ਦੀ ਲੋੜ ਹੈ ਇਹਨਾਂ ਨੇ ਕੋਈ ਮੰਗ ਨਹੀਂ ਸਿੰਪਲ ਮੈਰਿਜ ਇਹਨਾਂ ਨੇ ਕਰਨੀ ਇਹਨਾਂ ਦਾ ਮੋਬਾਈਲ ਨੰਬਰ 77107 99792 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਸਿੰਘ ਜਨਮ ਤਰੀਕ 21 12 1994 ਹਾਈਟ 5 ਫੁੱਟ 7 ਇੰਚ ਪੜਾਈ 10ਵੀਂ ਪਾਸ ਏਰੀਆ ਬਠਿੰਡਾ ਜ਼ਮੀਨ 5 ਕਿੱਲੇ ਕੰਮ ਵਧੀਆ ਕਾਰੋਬਾਰ ਕੀਤੀ ਵੜੀ ਮੰਨ ਕਾਂਦਨੀ ਪਰਵਾਤ ਤੋਂ ਲੜਕੀ ਦੀ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ 98724 2673 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਨੂੰ ਨਾਮ ਸਿੰਘਲੜਕਾ ਦੁਵਾਈ ਜਨਮ ਤਰੀਕ 8/10/1993 ਹਾਈਟ ਸਕੂਲ ਫੁੱਟ ਪੜਾਈ ਪਲੱਸ 2 ਜਮੀਨ ਟਨ ਕੇ ਲੇ ਕਾਮ ਟ੍ਰੈਲਾ ਡਰਾਵ ਤੇ ਵਈ ਏਰੀਆ ਫਤਿਹਗੁਰ ਸਾਹਿਬ ਕਾਸਟ ਯਰਸਿਕ ਗੋਤ ਸੰਧੂ ਪਰਵਾਰ ਮੈਂਬਰ ਪਿਤਾ ਨੰਬਰਦਾਰ ਮਾਤਾ ਹਾਊਸ ਵਾਈਫ ਮੰਗ ਵਿਧਿਆ ਪਰਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ ਯਰਸਿਕ ਪਰਵਾਰ ਹੀ ਸੰਪਰਕ ਕਰਨ ਇਹਨਾਂ ਦਾ ਮੋਬਾਈਲ ਨੰਬਰ 67269 53873 ਤੁਸੀਂ ਪਰਵਾਰ ਨੂੰ फोन करके ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹਾਂ ਲੜਕਾ ਵਿਆਸ਼ਨੂ ਕਾਸਟੂ ਖत्री ਜਨਮ ਤਰੀਕ 5/1/1988 9:30 a.m. ਪੜਾਈ V A I T I ਕੰਪਿਊਟਰ I T I ਫਿਟਿੰਗ ਕੰਮ ਆਪਣਾ ਬਿਜ਼ਨਸ ਹੋਲਸੇਲ ਏਰੀਆ ਫਰੋਜਪੁਰ ਪਰਿਵਾਰ ਮੈਂਬਰ 10 ਪੈਨਾ ਮੈਰਿਡ ਮੰਗ ਵਿਧਿਆ ਪਰਵਾਤ ਨੂੰ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ ਇਹਨਾਂ ਦੀ ਕੋਈ ਮੰਗ ਨਹੀਂ ਇਹਨਾਂ ਦਾ ਮੋਬਾਈਲ ਨੰਬਰ 98785 49360 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਨਾਮ ਸਿੰਘ ਸ਼ਰਮਤੀ 31 12 1987 ਹਾਈਟ 5 ਫੁੱਟ 6 ਇੰਚ ਕਾਸਟ 60 ਕਿਲੋ ਗੋਸਮਾਨ ਜ਼ਿਲ੍ਹਾ ਵਟਿੰਡਾ ਜ਼ਮੀਨ ਛੇ ਕਿਲੇ ਕੰਮ ਕਰਤੀ ਵੜੀ ਲੜਕੇ ਦਾ 3 ਲੱਖ ਹੋਇਆ 13 ਸਾਲ ਦਾ ਬੇਟਾ ਮੰਗ ਗਰੀਬ ਘਰ ਤੋਂ 3 ਲੱਖ ਦਾ ਲੜਕੀ ਦੀ ਲੋੜ ਹੈ ਜਿਸ ਕੋਲ ਬੇਟੀ ਹੋਵੇ ਉਹਨਾਂ ਨੂੰ ਕਹ ਇਹਨਾਂ ਦੀ ਕੋਈ ਮੰਗਣੀ ਇਹਨਾਂ ਦਾ ਮੋਬਾਈਲ ਨੰਬਰ 73475 91537 ਨਾਮਉ ਸਿੰਘ ਕੈਨੇਡਾ ਦਾ ਲੜਕਾ ਜਨਮ ਤਰੀਕ 3 9 1995 ਹਾਈਡ ਸ਼ੇਫਰਡ ਕਾਸਟੂ ਜਰਸੀਕ ਏਰੀਆ ਲੁਧਿਆਣਾ ਨੇੜੇ ਜਗਰਾਉ ਪੜਾਈ ਗ੍ਰੈਜੂਏਸ਼ਨ ਕਾਮ ਕੈਨੇਡਾ ਵਰਕ ਪਰਮਨੈਂਟ ਪਰਵਾਰ ਮੈਂਬਰ ਇੱਕ ਭੈਣ ਇੱਕ ਭਰਾ ਮੈਰਿਡ ਨੇ ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ ਲੜਕੀ ਕੈਨੇਡਾ ਪੀਆਰ ਜਾਂ ਸਿਟੀਜ਼ਨ ਹੋਵੇ ਮੈਰਿਜ ਬਿਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ ਇਹਨਾਂ ਦਾ ਮੋਬਾਈਲ ਨੰਬਰ 81 68 367 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਜੈਨੂ ਜਲਦੀ 1996 ਹਾਈਟ ਸ਼ੇਪਟ ਕਾਸਟ ਜਰਸੀ ਕੋ ਗੱਲ ਏਰੀਆ ਹਰਿਆਣਾ ਜ਼ਮੀਨ 11 ਕਿੱਲੇ ਪੜਾਈ ਮਾਸਟਰ ਆਫ ਕਮਰਸ ਪਰਵਾਰ ਮੈਂਬਰ ਇੱਕ ਪੈਨ ਕੈਨੇਡਾ ਮੈਂ ਵਧੀਆ ਪਰਵਾਰ ਤੋਂ ਪੜ੍ਹੀ ਲਿਖੀ ਸੋਨੇ ਸੁਨੱਕੀ ਲੜਕੀ ਰੀਲੋਡ ਹੈ ਲੜਤੀ ਆਸਟ੍ਰੇਲੀਆ ਪੀਆਰ ਜਾਂ ਵਰਕ ਪਰਮਿਟ ਜਾਂ ਕੈਨੇਡਾ ਪੀਆਰ ਹੋਵੇ ਕੰਬੋਜ਼ ਦੀ ਜੜ੍ਹ ਸਿੱਕਾਸਟ ਵਾਲੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਇਹਨਾਂ ਦਾ ਮੋਬਾਈਲ ਨੰਬਰ 9467745700 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ ਨਾਮ ਸਿੰਘ ਜਨਤਰੀ 24101994 ਹਾਈਡ ਰਿਵੋਡ ਪੜਾਈ ਬੀਏ ਕਮ ਬਹਰੇਨ ਦੇ ਵਿੱਚ ਡਰਾਇਵਰ ਤਨਖਾਹ 60000 ਪ੍ਰਤੀ ਮਹੀਨਾ ਜਮਿੰਟਾਇਕਰ ਏਰੀਆ ਅਮਰਸਰ ਪਰਵਾਰ ਮੈਂਬਰ ਪਿਤਾ ਕੀਤਿਵਾਰੀ ਤੇ ਡੈਰੀ ਦਾ ਕੰਮ ਮਾਤਾ ਹਾਊਸ ਵਾਈਫ ਹੈ ਇੱਕ ਬਰਾ ਇੰਗਲੈਂਡ ਪਰਵਾਰ ਦਾ ਸੈਟਿੰਗ ਮਗ ਅਵਦੀਆ ਪਰਵਾਰ ਤੋਂ ਪੜੀ ਲਿਖੀ ਲੜਕੀ ਦੀ ਲੋੜ ਹੈ ਇਹਨਾਂ ਨੂੰ ਜਾਤੀ ਵੰਦਨ ਨਹੀਂ ਏਰੀਆ ਅਮਰਸਰ ਗੁਰਦਾਸਪੁਰ ਟਾਟਨ ਨੂਬਲ ਇਹਨਾਂ ਦਾ ਮੋਬਾਈਲ ਨੰਬਰ 99700 9555961 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਉਹ ਜਾਣਕਾਰੀ ਲੈ ਸਕਦੇ ਹੋ ਨਾਮ ਕੋ ਲੜਕੀ ਕੈਨੇਡਾ ਪੀਆਰ ਜਰੂਰ 3 1995 ਹਾਈ ਡੀਓ ਮਨਜੂਰੀ ਚਾਹੀਦੀ ਹੈ ਬੜਾ ਆਈਵੀਐਸ ਨਰਸਿੰਗ ਕਾਨੂੰਨ ਨਰਸਿੰਗ ਆਰੰਗ ਸਰਕਾਰੀ ਜੋਬ ਕਰਦੀ ਬੱਚੀ ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਸ਼ਾਨਕਾਰੀ ਤੁਸੀਂ ਅਲਾ ਸਕਦੇ ਹੋ ਉਹ ਸਿੰਘ ਜਨਮਤੀ 1996 ਹਾਈਟ 5 ਫੁੱਟ ਪੜਾਈ ਮੈਕੈਨੀਕਲ ਇੰਜੀਨੀਅਰ ਤੇ ਹੋਟਲ ਮੈਨੇਜਮੈਂਟ ਡਿਪਲੋਮਾ ਕਾਮਰਸ ਸਵਿਟਜ਼ਰਲੈਂਡ 에어ਲਾਈਨ ਜੋਬ ਤੇ ਆਪਣਾ ਬਿਜ਼ਨਸ ਇਕੱਲਾ ਲੜਕਾ ਕਾਰਟ ਰਾਮਗੜੀਏ ਏਰੀਆ ਹੁਸ਼ਿਆਰਪੁਰ ਮੰਗ ਹੈ ਵਧੀਆ ਪਰਿਵਾਰ ਤੋਂ ਪੜੀ ਲਿਖੀ ਲੜਕੀ ਦੀ ਲੋੜ ਹੈ ਲੜਕੀ ਦੀ ਹਾਈਟ 5 ਫੁੱਟ 4 ਇੰਚ ਹੋਵੇ ਕ੍ਰੀਨ ਨੂੰ ਲੜਕੀ ਦੀ ਲੋੜ ਹੈ ਕਾਸਟ ਜਟ ਸਿਕ ਖਤਰੀ ਸੈਣੀ ਰਾਮਗੜੀ ਸੰਿਆਰੀਆਂ ਨੂੰ ਕਹਿ ਇਹਨਾਂ ਦਾ ਮੋਬਾਈਲ ਨੰਬਰ 73890 04812 ਤੁਸੀਂ ਪਰਵਾਨ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਸੋਨਾ ਸਨਕਾ ਲੜਕਾ ਯੂਐਸਏ ਵਾਰਨ ਮੋਮਰ 35 ਹਾਈਟ 11 ਇੰਚ ਉਸ ਤੋਂ ਯਰਸੀਕ ਕੰਮ ਆਪਣਾ ਬਿਜ਼ਨਸ ਵਧੀਆ ਜੋਬ ਪਰਿਵਾਰ ਮੈਂਬਰ ਮਾਤਾ ਪਿਤਾ ਇੱਕ ਪੈਨ ਯੂ ਐਸ ਏ ਆਪਣਾ ਘਰ ਮੰਗ ਵਧੀਆ ਕਾਂਦਨੀ ਪਰਵਾਤੋਂ ਪੜ੍ਹੀ ਲਿਖੀ ਸੋਨੇ ਸੁਨਕੇ ਲੜਕੀ ਦੀ ਲੋੜ ਹੈ ਲੜਕੀ ਯੂ ਐਸ ਏ ਵਰਨ ਜਾਂ ਯੂ ਐਸ ਏ ਲੰਬੇ ਸਮੇਂ ਤੋਂ ਰਹਿੰਦੇ ਹੁਣ ਉਹਨਾਂ ਨੂੰ ਕਹ ਇਹਨਾਂ ਦਾ ਮੋਬਾਈਲ ਨੰਬਰ ਵਟਸਐਪ ਨੰਬਰ +1 559 9035201 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਆਸਟ੍ਰੇਲੀਆ ਜਨਮ ਤਰੀਕ 18/12/1999 ਹਾਈ ਟੂ ਪੰਕੂੜ 11 ਇੰਚ ਪੜਾਈ ਬੀਐਸਸੀ ਨਰਸਿੰਗ ਆਸਟ੍ਰੇਲੀਆ ਤੋਂ ਕੰਮ ਵਰਕ ਪਰਮਿਟ ਆਸਟ੍ਰੇਲੀਆ ਕਾਸਟੂ ਰਾਮਗੜੀਏ ਏਰੀਆ ਅਮਰਸਰ ਪਰਵਾਰ ਮੈਂਬਰ ਪਿਤਾ ਗੌਰਮੈਂਟ ਜੌਬ ਤੋਂ ਰਿਟਾਇਰਮੈਂਟ ਮਾਤਾ ਹਾਊਸ ਵਾਈਫ ਇਕੋ ਪੈਨ ਵੀ ਆਈ ਇੰਗਲੈਂਡ ਵਰਕ ਪਰਮਿਟ ਦੇ ਇਕੋਪਰਾ ਮੈਰਿਟ ਕੈਨੇਡਾ ਵਰਕ ਪਰਮਿਟ ਦੇ ਮਾਂ ਅਵੇਦੀਆ ਪਰਵਾਤੋਂ ਪੜ੍ਹੀ ਲਿਖੀ ਲੜਕੀ ਨਹੀਂ ਲੋੜ ਹੈ ਲੜਕੀ ਆਸਟ੍ਰੇਲੀਆ ਪੀਆਰ ਹੋਵੇ ਜਾਂ ਵਰਕ ਪਰਮਿਟ ਕਿ ਹੋਵੇ ਲੜਕੀ ਦੀ ਹਾਈਟ 5 ਫੁੱਟ 5 ਇੰਚ ਤੋਂ ਘੱਟ ਨਾ ਹੋਵੇ ਜਰਸੀ ਪਰਿਵਾਰ ਵਾਲੇ ਵੀ ਸੰਪਰਕ ਕਰ ਸਕਦੇ ਨੇ ਇਹਨਾਂ ਦਾ ਮੋਬਾਈਲ ਨੰਬਰ 9876085630 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਸਿੰਘ ਲੜਕਾ ਆਸਟ੍ਰੇਲੀਆ ਜਨਮ ਤੇ 1995 ਹਾਈਟੋ ਪੰਕੁਰ ਚੇਂਜ ਕਾਸਟ ਯਰਸੀਖ ਕੋਟ ਤਾਲੀਵਾਲ ਏਰੀਆ ਸੰਗਰੂਹ ਪੜਾਈ ਪਲੱਸ 2 ਨਾਨ ਮੈਡੀਕਲ ਡਿਪਲੋਮਾ ਬਿਜ਼ਨਸ ਕੁਕਿੰਗ ਆਸਟ੍ਰੇਲੀਆ ਜਮੀਨ ਆਰਟੀਕਲ ਕੰਮ ਆਪਣਾ ਬਿਜ਼ਨਸ ਪਰਵਾਰ ਮੈਂਬਰ ਪਿਤਾ ਗਵਰਨਮੈਂਟ ਜੋਬ ਤੋਂ ਰਿਟਾਇਰਮੈਂਟ ਮਾਤਾ ਫਿਰ ਦੋ ਪਰਨਾ ਮੈਰਿਡ ਨੇ ਆਸਟ੍ਰੇਲੀਆ ਮੰਗ ਵਧੀਆ ਪਰਵਾਰ ਤੋਂ ਪੜੀ ਲਿਖੀ ਲੜਕੀ ਦੀ ਲੋੜ ਹੈ ਲੜਕੀ ਮੈਡੀਕਲ ਲਾਈਨ ਵੀਐਸਏ ਕੀਤੀ ਹੋਵੇ ਜਾਂ ਲੜਕੀ ਆਸਟ੍ਰੇਲੀਆ ਤੋਂ ਹੋਵੇ ਇਹਨਾਂ ਦਾ ਮੋਬਾਈਲ ਨੰਬਰ 680510308 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ ਸੋਨਾ ਸਨਕਾ ਸਰਦਾਰ ਲੜਕਾ ਜਨਮ ਤਰੀਕ 11 1997 do she good cast yet sick cooler area tan but i must in counting certificate 3 in automotive come technician ladka australia work visa team australia pr file lagi hui zameen 9.5 एकड़ बाले कमर्शियल प्रॉपर्टी मांग अवैध अखादा ने परवाप्त पड़ी लेकिन लड़की दी लोड है लड़की वी 8542602 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਸਿੰਘ ਸਰਕਾਸਪੇਨ ਉਮਰ 42 ਸਾਲ ਹਾਈ ਡਿਗਰੀ ਫੂਡ 9 ਇੰਚ ਪੜਾਈ ਪਲੱਸ 2 ਕੰਮ Amazon ਲੜਕੇ ਦਾ ਤਲਾਕ ਹੋਇਆ ਕਾਸਕਿਓ ਵਰਮਾ ਸੁਨਿਆਰੇ ਪਰਿਵਾਰ ਮੈਂਬਰ ਪਿਤਾ ਗਵਰਨਮੈਂਟ ਜੋਬ ਤੋਂ ਰਟਾਇਰਮੈਂਟ ਮਾਤਾ ਹਾਊਸ ਵਾਈਫ ਇਹਨੇ ਪਹਿਨਾ ਮੈਰਿਡ ਮੰਡ ਅਵਧਿਆ ਪਰਵਾਰ ਤੋਂ ਲੜਕੀ ਦੀ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ 0036 5846 9847 ਤੁਸੀਂ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਕੁਮਾਰ ਜਨਤੇਗ 23 8 1990 5 ਫੁੱਟ 5 ਇੰਚ ਦਿਲਾਲੂ ਦਿਆਨੋ ਕਾਸਟੂ ਗਮਨ ਪੜਾਈ ਬੀਟੈਕ ਐਮਬੀਏ ਕੰਮ ਕੰਪਨੀ ਵਿੱਚ ਮੈਨੇਜਰ ਲੁਦੀਆਨੇ ਮਾਨ ਵਰਿਆ ਪਰਵਾਰ ਤੋਂ ਪੜੀ ਲਿਖੀ ਲੜਕੀ ਦੀ ਲੋੜ ਹੈ ਲੜਕੀ ਜੋਬ ਕਰਦੀ ਹੋਵੇ ਇਹਨਾਂ ਨੂੰ ਜਾਤੀ ਵੰਦਨ ਨਹੀਂ ਇਹਨਾਂ ਦਾ ਮੋਬਾਈਲ ਨੰਬਰ 97817 15013 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ होर जानकारी ला सकते हो सोना सुनक्खा लड़का यूएसए वार्डन उम्र पैंती साल हाइट गया इंच कास्ट जटसिक कम अपना बिजनेस बढ़िया जॉब परिवार मैंबर माता पिता एक भैन यूएसए अपना घर वधिया खानदानी परिवार को पढ़ी लिखी सोनी सुनक्की लड़की की लड़ है लड़की यूएसए वार्ड जू एस ए लंबे समय तो रेंदे हो ਉਹਨਾਂ ਨੂੰ ਕਾਲ ਇਹਨਾਂ ਦਾ ਮੋਬਾਈਲ ਨੰਬਰ WhatsApp ਨੰਬਰ +1555930 7301 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਪੁੱਛ ਸਕਦੇ ਹੋ ਨਾਮ ਉਹ ਸੀ ਮਮਾ ਚੰਤੀ ਸਾਲ ਕਾਸਟ 2 ਇਅਰ ਸਿੱਖ ਜ਼ਮੀਨ 10 ਕਿੱਲੇ ਪੜਾਈ 8ਵੇਂ ਪਾਸ ਲੜਕੇ ਦਾ ਤਲਾਕ ਹੋਇਆ ਇਹ ਰਿਆ ਵਰਨਲਾ ਮੰ ਅਵਧੀਆ ਪਰ ਵਾਤਨੋ ਕਰੀ ਲੂ ਲੜਕੀ ਦੀ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ 98415 84725 ਤੁਸੀਂ ਪਰਿਵਾਰ ਨੂੰ ਕੰਮ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਅਲਾ ਸਾਈਡ ਦਿਓ ਸਾਡੇ ਦਿੱਤੇ ਹੋਏ ਵਟਸਐਪ ਨੰਬਰ ਤੇ ਤੁਸੀਂ ਆਪਣਾ ਪੂਰਾ ਵਾਟਾ ਡਾਟਾ ਸੈਂਡ ਕਰੋ ਸਾਡਾ ਉਹ ਵਟਸਐਪ ਨੰਬਰ 95015091037